ਅ, ਇਸ ਵੇਲੇ ਅਸੀਂ ਖੜੇ ਹਾਂ ਜੀ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ। ਤੁਹਾਨੂੰ ਪਤਾ ਹੈ ਕਿ ਤੀਹ ਦਸੰਬਰ ਨੂੰ ਇੱਕ ਵੱਡੀ ਬੰਦ ਦੀ ਕਾਲ ਦਿੱਤੀ ਗਈ ਹੈ ਪੰਜਾਬ ਦੇ ਵਿੱਚ ਦੋ ਜਥੇਬੰਦੀਆਂ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਜਗਜੀਤ ਸਿੰਘ ਡੱਲੇਵਾਲ ਕਿਸਾਨ ਫੋਰਮ ਵੱਲੋਂ। ਜਗਜੀਤ ਸਿੰਘ ਡੱਲੇਵਾਲ ਜੋ ਕਿ ਖਨੌਰੀ ਬਾਰਡਰ ਦੇ ਉੱਤੇ ਮ- ਅ, ਮਰਨ ਵਰਤ ਤੇ ਬੈਠੇ ਹਨ ਅਤੇ ਇਸ ਵੇਲੇ ਅ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਦੋਵੇਂ ਫੋਰਮਾਂ ਵੱਲੋਂ ਜਿਹੜੀ ਹੈ ਅੰਮ੍ਰਿਤਸਰ ਗੋਲਡਨ ਗੇਟ ਤੇ ਅ, ਜਾਮ ਲਗਾਇਆ ਗਿਆ। ਇਸੇ ਤਰ੍ਹਾਂ ਹੀ ਸਾਰੇ ਅੰਮ੍ਰਿਤਸਰ ਵਿੱਚ ਅਤੇ ਸਾਰੇ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਹਨ ਉਹ ਜਾਮ ਲਗਾਏ ਗਏ ਹਨ। ਸੜਕੀ ਆਵਾਜਾਈ ਵੀ ਬੰਦ ਹੈ। ਆਓ ਤੁਹਾਨੂੰ ਅ, ਜਿਹੜੀ ਇਹ ਇੱਥੋਂ ਦੇ ਤਾਜ਼ਾ ਹਾਲਾਤਾਂ ਦੇ ਨਾਲ ਜਾਣੂ ਕਰਵਾਉਂਦੇ ਹਾਂ। ਸੋ ਅ, ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਕਿ ਗੋਲਡਨ ਗੇਟ ਅੰਮ੍ਰਿਤਸਰ ਦੇ ਉੱਤੇ ਇਸ ਵੇਲੇ ਕਾਨਫਰੰਸ ਚੱਲ ਰਹੀ ਹੈ ਤੇ ਬੁਲਾਰੇ, ਵੱਖ-ਵੱਖ ਬੁਲਾਰੇ ਇੱਥੇ ਆਏ ਨੇ ਤੇ ਉਹ ਆਪਣੇ ਵਿਚਾਰ ਪੇਸ਼ ਕਰ ਰਹੇ ਹਨ। ਇੱਥੇ ਅ, ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਅ, ਅੰਮ੍ਰਿਤਸਰ ਦੇ ਬੱਸ ਸਟੈਂਡ ਤੇ, ਰੇਲਵੇ ਸਟੇਸ਼ਨ ਤੇ ਅ, ਅਤੇ ਹੋਰ ਅ, ਸੜਕੀ ਆਵਾਜਾਈ ਵੀ ਜਿਹੜੀ ਹੈ ਉਹ ਬੰਦ ਕੀਤੀ ਗਈ ਹੈ। ਹਾਲਾਂਕਿ ਲੋਕਾਂ ਨੂੰ ਅ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਲੇਕਿਨ ਐਮਰਜੈਂਸੀ ਸੇਵਾਵਾਂ ਜਿਹੜੀਆਂ ਹਨ ਉਹ ਜਥੇਬੰਦੀਆਂ ਵੱਲੋਂ ਬਹਾਲ ਕੀਤੀਆਂ ਗਈਆਂ ਹਨ। ਇੱਥੇ ਜਥੇ ਜਿਹੜੇ ਨੇ ਉਹ ਪਹੁੰਚ ਰਹੇ ਹਨ। ਸੋ ਅ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਭਾਈ ਸਾਹਿਬ, ਹਾਂਜੀ ਭਾਈ ਸਾਹਿਬ, ਕੀ ਨਾਮ ਜੀ ਤੁਹਾਡਾ?
ਹਰਦਿਆਲ ਸਿੰਘ ਜੀ, ਪਿੰਡ ਲੁੱਦੜ ਤੋਂ ਜੀ, ਮਜੀਠੇ ਹਲਕੇ ਤੋਂ।
ਅ, ਕਿੱਥੋਂ ਆਏ ਜੀ ਤੁਸੀਂ? ਹਾਂਜੀ, ਆਹ ਜਿਹੜੇ ਅੱਜ ਅ, ਅ, ਬੰਦ ਦੀ ਕਾਲ ਦਿੱਤੀ ਗਈ ਹੈ, ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਤੇ ਸਾਰੇ ਜਿਹੜਾ ਹੁਣ ਤੱਕ ਘਟਨਾਕ੍ਰਮ ਚੱਲਦਾ?
ਜੋ ਮੋਦੀ ਸਰਕਾਰ ਹੈ ਉਹ ਸਾਡੇ ਨਾਲ ਕਿਸਾਨਾਂ ਨਾਲ ਜਾਸਤੀਆਂ ਕਰ ਰਹੀ ਆ ਤੇ ਜੋ ਸਾਡੀਆਂ ਮੰਗਾਂ ਉਹ ਮੰਗ ਕੇ ਵੀ ਅ, ਲਾਗੂ ਨਹੀਂ ਕਰ ਰਹੀ, ਉਹ ਉਸ ਦੇ ਰੋਸ ਦੇ ਵਿੱਚ ਮੁਜ਼ਾਹਰਾ ਕੀਤਾ ਜੀ।
ਸੋ ਪੰਜਾਬ ਸਰਕਾਰ ਦਾ ਕੀ ਰੋਲ ਵੇਖਦੇ ਹੋ ਤੁਸੀਂ?
ਪੰਜਾਬ ਸਰਕਾਰ ਦਾ ਰੋਲ ਇਹ ਆ ਵੀ ਪੰਜਾਬ ਸਰਕਾਰ ਕੋਈ ਹਮਾਇਤ ਨਹੀਂ ਕਰ ਰਹੀ ਕਿਸਾਨਾਂ ਦੀ, ਉਹ ਹਿਸਾਬ ਨਾਲ ਉਹਨਾਂ ਦੇ ਉਲਟੀ ਆ ਰਹੀ ਉਹਨਾਂ ਦੀ ਤੇ ਮੋਦੀ ਸਰਕਾਰ ਦੀ ਤਾਂ ਉਹਨਾਂ ਦੀ ਇੱਕ ਰਾਏ ਆ।
ਹੂੰ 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 ਤੁਹਾਨੂੰ ਤੁਹਾਨੂੰ ਲੱਗਦਾ ਕਿ ਵੀ ਐਮਐਸਪੀ ਜਿਹੜੀ ਹੈ ਗਰੰਟੀ ਕੋਈ ਵੀ ਸਰਕਾਰ ਦੇ ਸਕਦੀ, ਚਾਹੇ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਕੇਂਦਰ ਹੋਵੇ?
ਜਿੱਦਾਂ ਹਰਿਆਣੇ ਨੇ ਦੇਤੀ ਆ, ਪੰਜਾਬ ਸਰਕਾਰ ਵੀ ਦੇ ਸਕਦੀ ਹੈ ਜੇ ਦੇਣੀ ਚਾਹਵੇ ਤੇ। ਲਾਗੂ ਹਰਿਆਣੇ ਨੇ ਐਮਐਸਪੀ ਜਿਹੜੇ ਜੋ ਵੀ ਕ- ਹੈਗੇ ਕੋਈ ਕਾਨੂੰਨ ਲਾਗੂ ਕਰ ਦਿੱਤੇ ਆ।
ਹਰਿਆਣੇ ਹਰਿਆਣੇ ਨੇ ਕੀ ਕੀਤਾ? ਉਹਨਾਂ ਨੇ ਕਾਨੂੰਨ ਨਹੀਂ ਲਾਗੂ ਕੀਤੇ, ਸਿਰਫ ਹਾਲੇ ਅਨਾਉਂਸਮੈਂਟ ਕੀਤੀ। ਉਹਦੇ ਵਿੱਚ ਵੀ ਉਹ ਐਮਐਸਪੀ ਉਹਨਾਂ ਨੇ ਕਈ ਫਸਲਾਂ ਤੇ ਕੀਤੀ ਸੀਗੀ ਸੈਣੀ ਸਾਹਿਬ ਨੇ, ਉਹ ਵੀ ਇਲੈਕਸ਼ਨ ਤੋਂ ਪਹਿਲਾਂ।
ਹਾਂਜੀ ਹਾਂਜੀ, ਕੁਝ ਸਮਝੌਤੇ ਹੋਏ ਆ ਨਾ ਤੇ ਕੁਝ ਜਿਹੜੇ ਉਹ ਆਪੇ ਲਾਗੂ ਹੋਣਗੇ, ਉਹ ਕਹਿੰਦਾ ਉਹ ਮੰਨਣਗੇ, ਇਹ ਮੰਨਦੇ ਵੀ ਨਹੀਂ।
ਹਾਂਜੀ। ਹੂੰ ਹੂੰ
ਪੰਜਾਬ ਸਰਕਾਰ ਜਿਹੜੀ ਇਹ- ਇਹਦੇ ਤੇ ਸਹਿਮਤੀ ਨਹੀਂ ਹੈਗੀ,
ਵੀ ਤੁਹਾਡਾ ਮਤਲਬ ਹੈ ਵੀ ਕੇਂਦਰ ਸਰਕਾਰ ਵਾਂਗੂ ਪੰਜਾਬ ਸਰਕਾਰ ਵੀ ਮਤਲਬ ਕਿਸਾਨਾਂ ਦੇ ਹੱਕ 'ਚ ਨਹੀਂ ਹੈ।
ਹੱਕ 'ਚ ਨਹੀਂ ਹੈਗੀ।
ਸੋ ਇਹ ਸਨ ਜੀ ਕਿਸਾਨ ਜੇ ਕਿ ਲੁੱਦੜ ਪਿੰਡ ਤੋਂ ਆਏ ਨੇ। ਅ, ਇੱਥੇ ਸਰਵਨ ਸਿੰਘ ਪੰਧੇਰ ਵੀ ਜਿਹੜੇ ਨੇ ਉਹ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈ। ਹਾਂਜੀ ਪੰਧੇਰ ਸਾਹਿਬ, ਹਾਂਜੀ ਪੰਧੇਰ ਸਾਹਿਬ, ਹਾਂਜੀ, ਆਹ ਜਿਹੜਾ ਅੱਜ ਕਿਸ ਤਰ੍ਹਾਂ ਦਾ ਮੋਰਚਾ ਚੱਲ ਰਿਹਾ ਜੀ?
ਸਫਲਤਾ ਨਾਲ ਚੱਲ ਰਿਹਾ, ਅ, ਪੂਰੇ ਪੰਜਾਬੀ ਜਿਹੜੇ ਸਾਡਾ ਸਹਿਯੋਗ ਕਰ ਰਹੇ।
ਹੂੰ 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 ਆ ਕਿੰਨੇ ਕੁ ਮਤਲਬ ਜਿਹੜਾ ਇਕੱਠ ਹੈ, ਕਿੱਥੇ ਕਿੱਥੇ ਅੰਮ੍ਰਿਤਸਰ ਦੇ ਵਿੱਚ ਕਿੱਥੇ ਕਿੱਥੇ ਜਿਹੜੇ ਨੇ ਉਹ ਮੋਰਚੇ ਲਗਾਏ ਗਏ?
ਅੰਮ੍ਰਿਤਸਰ ਸਿਟੀ 'ਚ ਤਾਂ ਇਹੀ ਆ, ਹੋਰ ਵੀ ਥਾਵਾਂ ਤੇ ਹੈਗੀਆਂ ਭਰਾਤਰੀ ਜਥੇਬੰਦੀਆਂ ਦਾ। ਅੰਮ੍ਰਿਤਸਰ ਦੇ ਵਿੱਚ ਸਾਡਾ ਬੱਤੀ ਥਾਵਾਂ ਤੇ, ਤੇਤੀ ਥਾਵਾਂ ਤੇ ਜਿਹੜਾ ਵਾ ਉਹ ਜਮਾਵੜਾ ਹੈਗਾ।
ਅ, ਕਿੰਨਾ ਕੁ ਸਹਿਯੋਗ ਜਿਹੜਾ ਤੁਸੀਂ, ਕਿਉਂਕਿ ਕਾਫੀ ਦਿਨਾਂ ਤੋਂ ਬੱਸ ਸਟੈਂਡ ਵੀ, ਅ, ਰੇਲਵੇ ਸਟੇਸ਼ਨ ਵੀ, ਅ, ਫੋਰਮਾਂ, ਵੱਖ-ਵੱਖ ਫੋਰਮਾਂ ਤੇ, ਬਿਜ਼ਨਸ ਫੋਰਮਾਂ ਤੇ ਵੀ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲਿਆ ਹੈ? ਕਿਉਂਕਿ ਜ਼ਿਆਦਾਤਰ ਜਨਤਾ ਕਈ ਵਾਰੀ ਕਹਿੰਦੀ ਹੈ ਕਿ ਅਸੀਂ ਤੰਗ ਪਰੇਸ਼ਾਨ ਹੋਏ ਹਾਂ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਨਹੀਂ, ਮੈਨੂੰ ਲੱਗਦਾ ਦੇਖੋ ਅਸੀਂ ਕਿਸੇ ਨੂੰ ਬੰਦ ਕਰਨ ਗਏ, ਤੁਹਾਡੇ ਸਾਹਮਣੇ ਆਪੇ ਬੰਦ ਹੋਇਆ।
ਐਮਰਜੈਂਸੀ ਸੇਵਾਵਾਂ ਵਾ, ਕੋਈ ਵੀ ਅਜਿਹੀ ਖਬਰ ਨਹੀਂ, ਕੋਈ ਕਦ ਹੋ ਸਕਦਾ ਕਿਸੇ ਨੂੰ ਸਮੱਸਿਆ ਹੈਗੀ, ਲੋਕਾਂ ਨੂੰ ਕੋਈ ਸਮੱਸਿਆ ਨਹੀਂ, ਲੋਕ ਤਾਂ ਨਿਕਲੇ ਹੀ ਨਹੀਂ ਘਰਾਂ ਚੋਂ, ਬੰਦ ਪੂਰੀ ਕੰਪਲੀਟ ਹੈ, ਇਸ ਕਰਕੇ ਸਮੱਸਿਆ ਦੀ ਕੋਈ ਨਹੀਂ। ਐਮਰਜੈਂਸੀ ਸੇਵਾਵਾਂ ਅਸੀਂ ਚਾਲੂ ਰੱਖੀਆਂ।
ਹੂੰ ਆਪ ਮੁਹਾਰੇ ਇਸ ਵਾਰ ਦੋਧੀ ਵੀ ਵੇਖਣ ਨੂੰ ਨਹੀਂ ਮਿਲਿਆ। ਅ, ਟੈਂਪੂ ਯੂਨੀਅਨ ਕਹਿ ਲਈਏ, ਬੱਸ ਯੂਨੀਅਨ ਕਹਿ ਲਈਏ, ਅ, ਟ- ਜਿਹੜੇ ਆਹ ਜਿਹੜੇ ਥ੍ਰੀ ਵੀਲਰ ਯੂਨੀਅਨ ਕਹਿ ਲਈ ਕਹਿ ਲਈਏ, ਇਹ ਸਾਰੇ ਆਪਣੇ ਆਪ ਮੁਹਾਰੇ ਉਹਨਾਂ ਦੇ ਵੱਲੋਂ ਐਸਜੀਪੀਸੀ ਵੱਲੋਂ ਵੀ ਜਿਹੜਾ ਆਪਣੇ ਅੱਜ ਦਫ਼ਤਰ ਬੰਦ ਰੱਖੇ ਗਏ।
ਹਾਂ ਦੇਖੋ, ਕੋਈ ਮੰਡੀ ਨਹੀਂ ਖੁੱਲੀ ਹੈ, ਸਵੇਰੇ ਦੋਧੀ ਦੁੱਧ ਨਹੀਂ ਲੈ ਕੇ ਆਏ, ਸ਼ਾਮ ਨੂੰ ਲੈ ਆਉਣਗੇ। ਟਰਾਂਸਪੋਰਟਰਾਂ ਨੇ ਮਦਦ ਕੀਤੀ ਆ। ਆਲ ਇਨ ਆਲ ਥ੍ਰੀ ਵੀਲਰ ਦੇਖੋ ਛੋਟਾ ਕਾਰੋਬਾਰੀ ਆ, ਬਹੁਤ ਵੱਡੀ ਗੱਲ ਆ ਜੋ ਬੰਦ ਕਰਕੇ ਘਰੇ ਬੈਠੇ।
ਅਸੀਂ ਆਪ ਖੁਦ ਵਪਾਰੀ ਹਾਂ ਜੀ।
ਹਾਂਜੀ ਹਾਂਜੀ ਕੀ ਨਾਂ ਜੀ ਤੁਹਾਡਾ?
ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ- ਮੈਂ ਦਲਵੀਰ ਸਿੰਘ ਬਿੰਦਰਾ ਗਾਰਮੈਂਟ ਆਪਣੀ ਹੋਲਸੇਲ ਦੀ ਮਾਰਕੀਟ ਆ।
ਹਾਂਜੀ।
ਸਾਨੂੰ ਕਿਸੇ ਨੇ, ਅਸੀਂ ਕਿਸਾਨਾਂ ਦੇ ਨਾਲ ਆ। ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ, ਮੇਰੇ ਨਾਲ ਦਸ ਪੰਦਰਾਂ ਦੁਕਾਨਦਾਰ ਹੋਰ ਵੀ ਆ ਰਹੇ ਮਗਰੇ, ਅਸੀਂ ਆਪਣੀ ਦੁਕਾਨਦਾਰਾਂ ਬੰਦ ਕਰਕੇ ਇਹਨਾਂ ਦੇ ਸਮਰਥਨ 'ਚ ਖੜੇ ਆ ਜੀ।
ਅੱਛਾ ਜੀ। ਹੂੰ ਹੂੰ ਤੁਸੀਂ ਇਹ ਸਮਰਥਨ ਦੇ ਰਹੇ ਹੋ, ਕਿਸ ਤਰ੍ਹਾਂ ਵੇਖਦੇ ਹੋ ਰੋਲ ਨੂੰ, ਕੇਂਦਰ ਸਰਕਾਰ ਦੇ ਰੋਲ ਨੂੰ ਤੇ ਅ, ਸੂਬਾ ਸਰਕਾਰ ਦੇ ਰੋਲ ਨੂੰ?
ਕੇਂਦਰ ਸਰਕਾਰ ਦੀ ਰੋਲ ਨੂੰ ਬਹੁਤ ਗਲਤ ਮੰਨਦੇ ਸੀ। ਉਹ ਕਿਸਾਨ ਭਰਾ ਸਾਰੀ ਟ੍ਰੇਡ ਦੇ ਨਾਲ ਖੜਾ ਹੈ, ਲੇਕਿਨ ਇਹ ਕੇਂਦਰ ਸਰਕਾਰ ਕਿਸੇ ਦੀ ਸੁਣਦਾ ਨਹੀਂ।
ਹੂੰ
ਸਾਡੇ ਡੱਲੇ ਸਾਹਿਬ ਜੀ ਪ੍ਰਧਾਨ ਜੀ ਖਲੋਤੇ ਆ, ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਉਹਨਾਂ ਦੀ ਕੋਈ ਫਿਕਰ ਨਹੀਂ ਹੈਗੀ।
ਹੂੰ ਹੂੰ ਨਹੀਂ ਹੁਣ।